ਕਾਕਾ ਤੇ ਹਰਮਨ ਦੋਨੋਂ ਜਣੇ ਬਹੁਤ ਖੁਸ਼ ਸੀ, ਕਿਉਂਕਿ ਉਹਨਾਂ ਦੇ ਦਿਲ ਦੀਆਂ ਗੱਲਾਂ ਜੋ ਪੂਰੀਆਂ ਹੋ ਰਹੀਆਂ ਸੀ। ਉਹ ਹਮੇਸ਼ਾ ਲਈ ਇੱਕ ਦੂਜੇ ਦੇ ਜੋ ਹੋ ਰਹੇ ਸੀ। ਹਰਮਨ ਦਾ ਦਿਲ ਕਰਦਾ ਹੈ ਕਿ ਮੈਂ ਕਾਕੇ ਨੂੰ ਫੋਨ ਕਰਕੇ ਇਹ ਗੱਲ ਦੱਸ ਦੇਵਾਂ ਕਿ ਉਸਦੇ ਮੰਮਾ ਪਾਪਾ ਤਾਂ ਮੰਨ ਗਏ ਉਹਨਾਂ ਦੇ ਰਿਸ਼ਤੇ ਲਈ। ਇਹੋ ਗੱਲ ਉੱਧਰ ਕਾਕਾ ਸੋਚ ਰਿਹਾ ਸੀ ਕਿ ਇਹ ਖੁਸ਼ਖਬਰੀ ਹਰਮਨ ਨੂੰ ਦੱਸ ਦੇਵੇ। ਹਾਲੇ ਉਹ ਸੋਚ ਹੀ ਰਿਹਾ ਸੀ ਕਿ ਹਰਮਨ ਨੂੰ ਕਾਲ ਕਰੇ, ਉਦੋਂ ਤੱਕ ਉੱਧਰੋਂ ਮੈਸੇਜ ਆ ਜਾਂਦਾ ਹੈ ਕਿ ਜੇ ਟਾਈਮ ਹੈਗਾ ਤਾਂ ਕਾਲ ਕਰਾਂ। ਮੈਸੇਜ ਪੜ੍ਹ ਕੇ ਕਾਕਾ ਆਪ ਹੀ ਕਾਲ ਲਗਾ ਲੈਂਦਾ ਹੈ ਤੇ ਸਤਿ ਸ਼੍ਰੀ ਅਕਾਲ ਬੋਲ ਕੇ ਇੱਕ ਦੂਜੇ ਨੂੰ ਦੋਵੇਂ ਆਪਣੀ ਆਪਣੀ ਗੱਲ ਦੱਸਣ ਲਈ ਕਾਹਲੇ ਪਏ ਹੁੰਦੇ ਨੇ। ਪਹਿਲਾਂ ਕਾਕਾ ਹਰਮਨ ਨੂੰ ਹਾਲ ਚਾਲ ਪੁੱਛਦਾ ਹੈ, ਫਿਰ ਦੱਸਣ ਲੱਗਦਾ ਹੈ ਕਿ ਉਹਦੇ ਕੋਲ ਇੱਕ ਖੁਸ਼ਖਬਰੀ ਹੈ ਤੁਹਾਨੂੰ ਦੱਸਣ ਲਈ। ਤਾਂ ਹਰਮਨ ਵੀ ਅੱਗੋਂ ਆਖਦੀ ਹੈ ਕਿ ਖੁਸ਼ਖਬਰੀ ਤਾਂ ਮੇਰੇ ਕੋਲ ਵੀ ਹੈਗੀ ਹੈ ਇੱਕ ਤੁਹਾਨੂੰ ਦੱਸਣ ਲਈ। ਤਾਂ ਕਾਕਾ ਪੁੱਛਦਾ ਹੈ, ਖੁਸ਼ਖਬਰੀ ਹੈ, ਤੁਸੀਂ ਹੀ ਦੱਸੋ ਪਹਿਲਾਂ। ਤਾਂ ਹਰਮਨ ਦੱਸਦੀ ਹੈ ਹੋਈ ਬੋਲਣ ਲੱਗਦੀ ਹੈ ਕਿ ਮੰਮੀ ਪਾਪਾ ਆਪਣੇ ਰਿਸ਼ਤੇ ਲਈ ਮੰਨ ਗਏ ਨੇ। ਕਾਕਾ ਇਹ ਗੱਲ ਸੁਣ ਖੁਸ਼ ਹੋ ਜਾਂਦਾ ਹੈ। ਫਿਰ ਹਰਮਨ ਨੂੰ ਦੱਸਦਾ ਹੈ ਕਿ ਇਹੋ ਗੱਲ ਤੇ ਮੈਂ ਕਰਨੀ ਸੀ, ਮੇਰੇ ਵੀ ਬੇਬੇ ਬਾਪੂ ਆਪਣੇ ਰਿਸ਼ਤੇ ਲਈ ਮੰਨ ਗਏ ਨੇ। ਉਹ ਤਾਂ ਤਿਆਰੀਆਂ ਵੀ ਕਰਨ ਲੱਗ ਗਏ ਨੇ, ਤੁਸੀਂ ਜਦੋਂ ਪਿੰਡ ਆਉਣਗੇ ਤਾਂ ਆਪਣੀ ਮੰਗਣੀ ਕਰ ਹੀ ਦੇਣੀ ਇਹਨਾਂ ਨੇ। ਦੋਵੇਂ ਬਹੁਤ ਖੁਸ਼ ਹੋ ਰਹੇ ਸੀ ਇਹ ਗੱਲ ਕਰਕੇ। ਫਿਰ ਕਾਫੀ ਦੇਰ ਗੱਲਾਂ ਕਰਨ ਤੋਂ ਬਾਅਦ ਸੰਧੂ ਕਾਕੇ ਨੂੰ ਫੋਨ ਕਰ ਰਿਹਾ ਹੁੰਦਾ। ਕਾਕਾ ਹਰਮਨ ਨੂੰ ਆਖਦਾ ਹੈ ਕਿ ਬਾਪੂ ਦਾ ਫੋਨ ਆ ਰਿਹਾ, ਮੈਂ ਬਾਅਦ 'ਚ ਜਦੋਂ ਟਾਈਮ ਮਿਲਿਆ ਗੱਲ ਕਰਦਾ ਹਾਂ। ਇਹ ਆਖ ਫੋਨ ਰੱਖ ਦਿੰਦਾ ਹੈ। ਆਪਣੇ ਬਾਪੂ ਜੀ ਦਾ ਫੋਨ ਲਗਾ ਲੈਂਦਾ ਹੈ। ਸੰਧੂ ਫੋਨ ਚੁੱਕਦਾ ਹੋਇਆ ਕਾਕੇ ਨੂੰ ਆਖਦਾ ਹੈ, ਖੇਤ ਆ ਜਾ, ਕੋਈ ਗੱਲ ਕਰਨੀ ਹੈ ਤੇਰੇ ਨਾਲ। ਤਾਂ ਆਇਆ ਬਾਪੂ ਜੀ ਕਹਿ ਕੇ ਕਾਕਾ ਫੋਨ ਰੱਖ ਦਿੰਦਾ ਹੈ। ਸੰਦੀਪ ਨਿੱਕੀ ਨੂੰ ਆਪਣੇ ਕੋਲ ਬੁਲਾਉਂਦੀ ਹੈ। ਨਿੱਕੀ ਦੇ ਆਉਣ 'ਤੇ ਪੁੱਛਦੀ, ਹਾਂ ਕਿ ਪੁੱਤ ਇੱਕ ਗੱਲ ਦੱਸ, ਇਹ ਪ੍ਰੀਤੀ ਨੂੰ ਆਪਣਾ ਮਨਜੀਤ ਕਿਵੇਂ ਲੱਗਦਾ ਹੈ? ਨਿੱਕੀ ਇਹ ਸਵਾਲ ਸੁਣ ਕੇ ਹੈਰਾਨ ਜਿਹੀ ਹੁੰਦੀ ਪੁੱਛਦੀ ਹੈ, ਬੇਬੇ ਇਹ ਕੀ ਕਹਿ ਰਹੇ ਹੋ ਤੁਸੀਂ? ਤਾਂ ਸੰਦੀਪ ਫਿਰ ਬੋਲਦੀ ਹੈ, ਪੁੱਤ ਮੈਂ ਵੇਖਿਆ ਇਹਨਾਂ ਨੂੰ ਇੱਕ ਦੂਜੇ ਵੱਲ ਤੱਕਦਿਆਂ ਨੂੰ, ਉਹ ਵੀ ਉਸ ਨਜ਼ਰ ਨਾਲ ਜਿਵੇਂ ਕੋਈ ਖਾਸ ਆਪਣੇ ਨੂੰ ਵੇਖਦਾ ਹੈ। ਤਾਂ ਨਿੱਕੀ ਕਹਿੰਦੀ ਹੈ, ਬੇਬੇ ਜੇ ਸੱਚ ਦੱਸਾਂ ਤਾਂ ਇਹ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਨੇ। ਜਦੋਂ ਪ੍ਰੀਤੀ ਆਪਣੇ ਘਰ ਪਹਿਲਾਂ ਪਾਰਟੀ 'ਤੇ ਰਹਿਣ ਲਈ ਆਈ ਸੀ ਨਾ, ਉਦੋਂ ਦੇ ਹੀ ਪਸੰਦ ਕਰਦੇ ਨੇ। ਤਾਂ ਸੰਦੀਪ ਖੁਸ਼ ਹੋ ਜਾਂਦੀ ਹੈ, ਕਹਿਣ ਲੱਗਦੀ ਹੈ, ਪਸੰਦ ਤਾਂ ਮੈਨੂੰ ਵੀ ਲੱਗੀ ਇਹਨਾਂ ਦੋਹਾਂ ਦੀ ਜੋੜੀ, ਭਾਵੇਂ ਨਾਲੇ ਭਾਨੂ ਵੀ ਪੁੱਛਦੀ ਸੀ ਮੈਨੂੰ ਪ੍ਰੀਤੀ ਬਾਰੇ ਵੀ ਕੌਣ ਹੈ ਕੁੜੀ। ਲੱਗਦਾ ਹੁਣ ਕਾਕੇ ਦੇ ਨਾਲ ਨਾਲ ਇਹਨਾਂ ਦੋਹਾਂ ਦੀ ਮੰਗਣੀ ਕਰਨੀ ਹੀ ਪੈਣੀ ਆ, ਮੈਂ ਕਰਦੀ ਹਾਂ ਗੱਲ ਭਾਨੂ ਹੋਰਾਂ ਨਾਲ। ਤਾਂ ਨਿੱਕੀ ਖੁਸ਼ ਹੋਈ ਆਖਦੀ ਹੈ, ਬੇਬੇ ਤੁਸੀਂ ਸੱਚੀ ਕਹਿ ਰਹੇ ਹੋ? ਹੋਰ ਕੀ ਮੈਂ ਝੂਠ ਬੋਲਦੀ ਹਾਂ, ਕਮਲੀ ਜਿਹੀ ਨਾ ਹੋਵੇ ਤਾਂ। ਹੋਰ 2 ਸਾਲਾਂ ਨੂੰ ਤੇਰਾ ਵੀ ਤਾਂ ਕਰਨਾ ਹੀ ਆ ਅਸੀਂ ਵਿਆਹ। ਤਾਂ ਵਿਆਹ ਆਪਣੇ ਦੀ ਗੱਲ ਸੁਣ ਨਿੱਕੀ ਸ਼ਰਮਾ ਜਾਂਦੀ ਹੈ, ਖੁਸ਼ੀ 'ਚ ਆਪਣੇ ਕਮਰੇ ਵੱਲ ਚਲੀ ਜਾਂਦੀ ਹੈ। ਸਾਰੀ ਗੱਲ ਪ੍ਰੀਤੀ ਨੂੰ ਦੱਸ ਦਿੰਦੀ ਹੈ। ਪ੍ਰੀਤੀ ਵੀ ਖੁਸ਼ ਹੁੰਦੀ ਹੋਈ ਕਹਿਣ ਲੱਗਦੀ ਹੈ ਕਿ ਸੱਚੀ ਤੇਰੇ ਬੇਬੇ ਸਾਡੇ ਘਰ ਰਿਸ਼ਤਾ ਲੈ ਕੇ ਆ ਜਾਣਗੇ?
ਮਨਜੀਤ ਦਾ। ਤਾਂ ਨਿੱਕੀ ਜਵਾਬ ਦਿੰਦੀ ਹੋਈ ਕਹਿਣ ਲੱਗੀ, ਹੋਰ ਕੀ, ਬੇਬੇ ਨੇ ਆਪ ਕਿਹਾ ਮੈਨੂੰ ਇਹ ਸਭ। ਤਾਂ ਪ੍ਰੀਤੀ ਕਹਿੰਦੀ, ਫਿਰ ਤਾਂ ਮੈਂ ਕੱਲ੍ਹ ਹੀ ਪਿੰਡ ਵਾਪਸ ਚਲੀ ਜਾਂਦੀ ਹਾਂ ਤੇ ਤੂੰ ਬੇਬੇ ਨੂੰ ਕਹੀਂ ਕਿ ਦੋ ਕੁ ਦਿਨਾਂ ਤੱਕ ਆ ਹੀ ਜਾਣ। ਤਾਂ ਨਿੱਕੀ ਪ੍ਰੀਤੀ ਨੂੰ ਤੰਗ ਕਰਦੀ ਹੋਈ ਆਖਣ ਲੱਗਦੀ ਹੈ, ਲੈ ਨੀ ਸੋਹਣੀਏ, ਤੈਨੂੰ ਤਾਂ ਬੜੀ ਕਾਹਲੀ ਪਈ ਹੋਈ ਆ ਮਨਜੀਤ ਨਾਲੋਂ ਵੀ। ਤਾਂ ਦੋਨੋਂ ਹੱਸਣ ਲੱਗਦੀਆਂ ਹਨ। ਪ੍ਰੀਤੀ ਮਨਜੀਤ ਨੂੰ ਫੋਨ ਲਗਾ ਕੇ ਸਾਰੀ ਗੱਲ ਦੱਸ ਦਿੰਦੀ ਹੈ, ਪਰ ਮਨਜੀਤ ਕਹਿਣ ਲੱਗਦਾ ਹੈ ਕਿ ਮੈਂ ਹਾਲੇ ਵਿਆਹ ਨਹੀਂ ਕਰਵਾਉਣਾ। ਪ੍ਰੀਤੀ ਉਦਾਸ ਹੁੰਦੀ ਹੋਈ ਕਹਿਣ ਲੱਗਦੀ ਹੈ, ਸੱਚ ਦੱਸ ਮਨਜੀਤ, ਤੂੰ ਮੈਨੂੰ ਪਿਆਰ ਵੀ ਕਰਦਾ ਹੈ ਕਿ ਮੇਰੇ ਨਾਲ ਬਸ ਐਵੇਂ ਹੀ ਟਾਈਮ ਪਾਸ ਕਰ ਰਿਹਾ ਹੈ? ਸਾਫ਼-ਸਾਫ਼ ਦੱਸ ਦੇ ਅੱਜ ਹੀ। ਤਾਂ ਮਨਜੀਤ ਜਵਾਬ 'ਚ ਬੋਲਣ ਲੱਗਦਾ ਹੈ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਪ੍ਰੀਤੀ, ਮੈਂ ਬਹੁਤ ਪਿਆਰ ਕਰਦਾ ਹਾਂ ਤੇ ਵਿਆਹ ਵੀ ਤੇਰੇ ਨਾਲ ਹੀ ਕਰਵਾਵਾਂਗਾ, ਪਰ ਹਾਲੇ ਨਹੀਂ, ਮੈਂ ਕੁਝ ਸੋਚਿਆ ਹੈ, ਪਹਿਲਾਂ ਉਹ ਕਾਰਜ ਪੂਰੇ ਕਰਨੇ ਨੇ। ਤਾਂ ਪ੍ਰੀਤੀ ਆਖਦੀ ਹੈ ਕਿ ਮੈਂ ਤੈਨੂੰ ਕਦੇ ਵੀ ਤੇਰੇ ਸੋਚੇ ਹੋਏ ਕੰਮਾਂ ਨੂੰ ਕਰਨ ਤੋਂ ਨਹੀਂ ਰੋਕਾਂਗੀ। ਤਾਂ ਮਨਜੀਤ ਕਹਿਣ ਲੱਗਾ ਕਿ ਪ੍ਰੀਤੀ, ਫਿਰ ਆਪਾਂ ਇੱਦਾਂ ਕਰਦੇ ਹਾਂ ਕਿ ਮੰਗਣੀ ਕਰਵਾ ਲੈਂਦੇ ਹਾਂ ਤੇ ਵਿਆਹ 2-3 ਸਾਲਾਂ ਬਾਅਦ ਹੀ ਕਰ ਸਕਦੇ ਹਾਂ। ਮੈਂ ਜੇ ਤੈਨੂੰ ਇਹ ਮਨਜ਼ੂਰ ਹੈ ਤਾਂ ਦੱਸ ਦੇ, ਨਹੀਂ ਤਾਂ ਮੈਂ ਤੇਰੇ ਬਿਨਾਂ ਕਿਸੇ ਹੋਰ ਨਾਲ ਵਿਆਹ ਕਰਨ ਬਾਰੇ ਕਦੇ ਵੀ ਨਹੀਂ ਸੋਚਾਂਗਾ ਤੇ ਸਾਰੀ ਉਮਰ ਇਕੱਲਾ ਹੀ ਰਹਾਂਗਾ। ਪ੍ਰੀਤੀ ਇੱਕ ਵਾਰ ਉਸ ਦੀ ਗੱਲ ਸੁਣ ਉਦਾਸ ਹੋ ਜਾਂਦੀ ਹੈ, ਪਰ ਫੋਨ ਵੀ ਨਾਲ ਹੀ ਕੱਟ ਦਿੰਦੀ ਹੈ ਤੇ ਸਾਰੀ ਗੱਲ ਨਿੱਕੀ ਨੂੰ ਦੱਸ ਦਿੰਦੀ ਹੈ। ਨਿੱਕੀ ਉਸ ਦੀ ਗੱਲ ਸੁਣ ਹੌਸਲਾ ਦਿੰਦੀ ਹੋਈ ਆਖਦੀ ਹੈ ਕਿ ਤੂੰ ਘਬਰਾ ਨਾ, ਮੈਂ ਬੇਬੇ ਨਾਲ ਗੱਲ ਕਰ ਲਵਾਂਗੀ, ਬੇਬੇ ਹੋਰਾਂ ਨੇ ਆਪੇ ਸਮਝਾ ਦੇਣਾ ਮਨਜੀਤ ਵੀਰ ਨੂੰ। ਨਿੱਕੀ ਦੀ ਗੱਲ ਸੁਣ ਪ੍ਰੀਤੀ ਨੂੰ ਕੁਛ ਹੌਸਲਾ ਹੋਇਆ। ਉਹ ਨਿੱਕੀ ਨੂੰ ਕਹਿਣ ਲੱਗੀ, ਮੈਂ ਕੱਲ੍ਹ ਹੀ ਚਲੇ ਜਾਣਾ ਹੈ ਪਿੰਡ, ਪਰ ਸੋਚਿਆ ਤਾਂ ਸੀ ਕਿ ਕੁਛ ਦਿਨ ਰਹਾਂਗੀ ਤੇਰੇ ਕੋਲ। ਮਨਜੀਤ ਦੀ ਗੱਲ ਤੇ ਮੇਰਾ ਮਨ ਫਿੱਕਾ ਪਾ ਦਿੱਤਾ ਹੈ। ਤਾਂ ਨਿੱਕੀ ਬੋਲਦੀ, ਕਿਉਂ ਮਨ ਉਦਾਸ ਕਰਦੀ ਐਂ, ਬਸ ਇੰਨੀ ਕੁ ਗੱਲ ਪਿੱਛੇ ਆਪੇ ਬੇਬੇ ਬਾਪੂ ਮਨਾ ਲੈਣਗੇ ਉਹਨੂੰ, ਨਾਲੇ ਮੈਨੂੰ ਤਾਂ ਤੂੰ ਉਦਾਸ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਐ। ਸੰਦੀਪ ਸੰਧੂ ਨੂੰ ਸ਼ਾਮਾਂ ਵੇਲੇ ਘਰ ਆਏ ਨੂੰ ਸਾਰੀ ਗੱਲ ਦੱਸ ਦਿੰਦੀ ਹੈ ਮਨਜੀਤ ਤੇ ਪ੍ਰੀਤੀ ਬਾਰੇ। ਤਾਂ ਸੰਧੂ ਆਖਦਾ ਹੈ, ਫਿਰ ਤਾਂ ਦਲੀਪੇ ਤੇ ਭਾਨੂ ਨਾਲ ਗੱਲ ਕਰਨੀ ਪੈਣੀ ਹੈ ਕੱਲ੍ਹ ਹੀ, ਤਾਂ ਜੋ ਕਾਕੇ ਹੋਰਾਂ ਦੇ ਨਾਲ ਇਹਨਾਂ ਦਾ ਵੀ ਮੰਗਣਾ ਹੋ ਜਾਵੇ। ਤਾਂ ਸੰਦੀਪ ਹੁੰਗਾਰਾ ਭਰਦੀ ਹੋਈ ਆਖਦੀ ਹੈ ਕਿ ਹਾਂਜੀ, ਮੈਂ ਵੀ ਇਹੋ ਸੋਚ ਰਹੀ ਸੀ ਕਿ ਕੱਲ੍ਹ ਹੀ ਭਾਨੂ ਨਾਲ ਗੱਲ ਕਰਾਂ ਇਸ ਬਾਰੇ। ਫਿਰ ਦੋਵੇਂ ਹੋਰ ਗੱਲਾਂ ਬਾਤਾਂ ਕਰਦੇ ਅਗਲੇ ਦਿਨ ਭਾਨੂ ਨਾਲ ਗੱਲ ਕਰਕੇ ਜਲਦੀ ਹੀ ਪ੍ਰੀਤੀ ਦੇ ਪਿੰਡ ਜਾਣ ਦੀ ਗੱਲ ਕਰਦੇ ਹੋਏ ਸੋ ਜਾਂਦੇ ਨੇ। ਉਧਰ ਕੁਲਵੀਰ ਵੀ ਆਪਣੇ ਬਾਪੂ ਨੂੰ ਫੋਨ ਕਰਕੇ ਕਹਿ ਦਿੰਦੀ ਹੈ ਕਿ ਸਾਡੇ ਵੱਲੋਂ ਇਸ ਰਿਸ਼ਤੇ ਲਈ ਹਾਂ ਏ, ਤੁਸੀਂ ਬਸ ਤਿਆਰੀ ਕਰੋ ਮੰਗਣੇ ਦੀ। ਜਿਸ ਦਿਨ ਅਸੀਂ ਆਵਾਂਗੇ ਉਹ ਤੋਂ ਅਗਲੇ ਦਿਨ ਹੀ ਅਸੀਂ ਰਾਣੋ ਦੇ ਪਿੰਡ ਜਾ ਕੇ ਇਹਨਾਂ ਦਾ ਮੰਗਣਾ ਕਰ ਦੇਣਾ ਹੈ। ਉਹਦੇ ਬੇਬੇ ਬਾਪੂ ਦੀ ਗੱਲ ਸੁਣ ਖੁਸ਼ ਹੋ ਜਾਂਦੇ ਨੇ। ਬਾਪੂ ਜੀ ਕਹਿਣ ਲੱਗਦੇ ਹਨ ਕਿ ਪੁੱਤਰ, ਸਾਨੂੰ ਪਤਾ ਸੀ ਤੁਸੀਂ ਇਸ ਰਿਸ਼ਤੇ ਲਈ ਮਨਾ ਨਹੀਂ ਕਰ ਪਾਓਗੇ, ਤੁਸੀਂ ਆ ਜਾਓ ਜਲਦੀ ਹੀ, ਸਾਡੇ ਵੱਲੋਂ ਤਾਂ ਪੂਰੀ ਤਿਆਰੀ ਹੀ ਆ।
ਅਗਲੇ ਦਿਨ ਸੁਬਾਹ ਉੱਠ ਸੰਦੀਪ ਸਭ ਲਈ ਚਾਹ ਪਾਣੀ ਤੇ ਨਾਸ਼ਤੇ ਦਾ ਪ੍ਰਬੰਧ ਕਰਨ ਤੋਂ ਬਾਅਦ ਸੰਧੂ ਨੂੰ ਆਖਦੀ ਹੈ ਕਿ ਚਲੋ ਆਪਾਂ ਮਨਜੀਤ ਦੇ ਘਰ ਚੱਲੀਏ, ਹੁਣ ਤੇ ਮਨਜੀਤ ਦੇ ਰਿਸ਼ਤੇ ਲਈ ਗੱਲ ਕਰੀਏ। ਤਾਂ ਸੰਧੂ ਉੱਠ ਕੇ ਹਾਮੀ ਭਰਦਾ ਹੋਇਆ ਨਾਲ ਤੁਰ ਪੈਂਦਾ ਏ। ਮਨਜੀਤ ਦੇ ਘਰ ਪਹੁੰਚ ਵੇਖਦੇ ਨੇ ਕਿ ਸਾਰੇ ਘਰ ਹੀ ਨੇ। ਉਹਨਾਂ ਨੂੰ ਘਰ ਆਇਆਂ ਦੇਖ ਭਾਨੋ ਬਹੁਤ ਖੁਸ਼ ਹੁੰਦੀ ਹੈ, ਕਿਉਂਕਿ ਸੰਧੂ ਬਹੁਤ ਹੀ ਸਾਲਾਂ ਬਾਅਦ ਭਾਨੋ ਦੇ ਘਰ ਗਿਆ ਸੀ। ਉਸ ਨੂੰ ਘਰ ਆਇਆ ਦੇਖ ਭਾਨੋ ਦੀਆਂ ਅੱਖਾਂ ਵੀ ਨਮ ਹੋ ਜਾਂਦੀਆਂ ਨੇ, ਜੋ ਉਹ ਦੂਜਿਆਂ ਤੋਂ ਚੋਰੀ ਆਪਣੀਆਂ ਅੱਖਾਂ ਨੂੰ ਸਾਫ਼ ਕਰ ਲੈਂਦੀ ਹੈ, ਪਰ ਸੰਧੂ ਉਸ ਨੂੰ ਵੇਖ ਲੈਂਦਾ ਹੈ ਅੱਖਾਂ ਸਾਫ਼ ਕਰਦਿਆਂ ਹੋਇਆਂ। ਮਨਜੀਤ ਉਹਨਾਂ ਲਈ ਕੁਰਸੀਆਂ ਲੈ ਕੇ ਆਉਂਦਾ ਹੈ ਤੇ ਦਲੀਪਾ ਭਾਨੋ ਨੂੰ ਕਹਿਣ ਲੱਗਦਾ ਕਿ ਅੱਜ ਦਾ ਦਿਨ ਤਾਂ ਬਹੁਤ ਹੀ ਸੁਭਾਗਾਂ ਭਰਿਆ ਚੜ੍ਹਿਆ ਜੋ ਇਹ ਦੋਵੇਂ ਸਾਡੇ ਘਰ ਆਏ ਨੇ, ਤੂੰ ਜਲਦੀ ਜਾ ਕੇ ਵਧੀਆ ਜਿਹੀ ਚਾਹ ਬਣਾ ਕੇ ਲਿਆ। ਸੰਧੂ ਚਾਹ ਦਾ ਸੁਣ ਕੇ ਮਨਾ ਕਰਦਾ ਹੋਇਆ ਆਖਣ ਲੱਗਦਾ ਏ, ਹਾਲੇ ਨਾ ਬਣਾਓ ਚਾਹ, ਪਹਿਲਾਂ ਸਾਡੀ ਗੱਲ ਸੁਣ ਲਵੋ। ਜੇ ਉਹ ਤੁਹਾਨੂੰ ਵੀ ਮਨਜ਼ੂਰ ਹੋਈ ਤਾਂ ਆਪਾਂ ਸਪੈਸ਼ਲ ਜਾਗਰ ਨੂੰ ਕਹਿ ਕੇ ਹੁਣੇ ਜਲੇਬੀਆਂ ਮੰਗਵਾ ਲੈਣੀਆਂ। ਜਾਗਰ ਦੇ ਹੱਥਾਂ ਦੀਆਂ ਜਲੇਬੀਆਂ ਦੀ ਗੱਲ ਸੁਣ ਦਲੀਪਾ ਆਖਣ ਲੱਗਦਾ ਹੈ ਕਿ ਫਿਰ ਤਾਂ ਜਲੇਬੀਆਂ ਮੰਗਵਾ ਹੀ ਲਵੋ, ਤੁਹਾਡੀ ਕਹੀ ਗੱਲ ਹਰ ਗੱਲ ਸਾਨੂੰ ਮਨਜ਼ੂਰ ਹੈ। ਤੇ ਫਿਰ ਸਾਰੇ ਹੱਸਣ ਲੱਗਦੇ ਨੇ। ਫਿਰ ਸੰਦੀਪ ਕਹਿਣ ਲੱਗਦੀ ਹੈ ਕਿ ਅਸੀਂ ਤਾਂ ਮਨਜੀਤ ਲਈ ਰਿਸ਼ਤਾ ਲੈ ਕੇ ਆਏ ਹਾਂ, ਜੇ ਤੁਸੀਂ ਕਹੋ ਤਾਂ ਅਸੀਂ ਕੁੜੀ ਵਾਲਿਆਂ ਨਾਲ ਗੱਲ ਕਰਕੇ ਇਸ ਰਿਸ਼ਤੇ ਦੀ ਗੱਲ ਨੂੰ ਅੱਗੇ ਤੋਰੀਏ। ਵੈਸੇ ਭਾਨੋ, ਮੈਨੂੰ ਪਤਾ ਤੂੰ ਕੁੜੀ ਬਾਰੇ ਜਾਣ ਕੇ ਇਸ ਰਿਸ਼ਤੇ ਲਈ ਮਨਾ ਨਹੀਂ ਕਰ ਸਕਦੀ। ਭਾਨੋ ਗੱਲ ਸੁਣ ਹੈਰਾਨ ਜਿਹੀ ਹੁੰਦੀ ਆਖਣ ਲੱਗਦੀ ਹੈ ਕਿ ਸੰਦੀਪ, ਕਿਤੇ ਤੂੰ ਉਸੇ ਕੁੜੀ ਦੀ ਗੱਲ ਤਾਂ ਨਹੀਂ ਕਰ ਰਹੀ ਜਿਸ ਬਾਰੇ ਮੈਂ ਤੈਨੂੰ ਪੁੱਛ ਰਹੀ ਸੀ? ਤਾਂ ਸੰਦੀਪ ਹਾਂ 'ਚ ਹੁੰਗਾਰਾ ਭਰਦੀ ਹੋਈ ਕਹਿਣ ਲੱਗਦੀ ਹੈ, ਆਹੋ ਭਾਨੋ, ਮੈਂ ਉਸੇ ਕੁੜੀ ਬਾਰੇ ਹੀ ਗੱਲ ਕਰ ਰਹੀ ਹਾਂ। ਭਾਨੋ ਖੁਸ਼ ਹੁੰਦੀ ਹੋਈ ਆਖਦੀ ਹੈ, ਮੈਨੂੰ ਤਾਂ ਮਨਜ਼ੂਰ ਹੈ, ਤੁਸੀਂ ਗੱਲ ਚਲਾਓ। ਮਨਜੀਤ ਕਹਿਣ ਲੱਗਦਾ ਹੈ ਕਿ ਕੁਛ ਮੈਨੂੰ ਵੀ ਦੱਸੋ ਵੀ ਕਿਹੜੀ ਕੁੜੀ ਤੇ ਕੌਣ ਹੈ ਉਹ। ਤਾਂ ਸੰਦੀਪ ਉਸਨੂੰ ਘੂਰਦੀ ਹੋਈ ਕਹਿਣ ਲੱਗਦੀ ਹੈ, ਵੇਖ ਖਾਂ ਕਿਵੇਂ ਬਾਲਾ ਹੀ ਭੋਲਾ ਬਣਦਾ ਏ, ਜਿਵੇਂ ਕੁਛ ਪਤਾ ਨਹੀਂ ਹੁੰਦਾ। ਪੁੱਤਰ ਜੀ, ਤੁਸੀਂ ਸਾਡੇ ਬੱਚੇ ਹੋ ਤੇ ਬੱਚੇ ਕੀ ਕਰਦੇ ਫਿਰਦੇ ਆ, ਮਾਂ-ਬਾਪ ਨੂੰ ਸਭ ਪਤਾ ਹੁੰਦਾ। ਚੱਲ ਫਿਰ ਵੀ ਤੇਰੀ ਸਲਾਹ ਲੈ ਲੈਂਦੇ ਹਾਂ, ਚੱਲ ਦੱਸ, ਤੈਨੂੰ ਪ੍ਰੀਤੀ ਦਾ ਰਿਸ਼ਤਾ ਕਰਵਾ ਦਈਏ? ਪ੍ਰੀਤੀ ਦਾ ਨਾਂ ਸੁਣ ਮਨਜੀਤ ਖੁਸ਼ ਹੋ ਜਾਂਦਾ ਏ ਤੇ ਉਹਦੇ ਚਿਹਰੇ 'ਤੇ ਆਈ ਮੁਸਕਾਨ ਵੇਖ ਕੇ ਦਲੀਪਾ ਕਹਿਣ ਲੱਗਦਾ ਏ ਕਿ ਮੁੰਡੇ ਵੱਲੋਂ ਵੀ ਹਾਂ ਹੀ ਹੈ, ਤੁਸੀਂ ਕਰੋ ਗੱਲ। ਉਹਨਾਂ ਦੀਆਂ ਗੱਲਾਂ ਸੁਣ ਸੰਧੂ ਜਾਗਰ ਨੂੰ ਫੋਨ ਕਰਕੇ ਆਖਦਾ ਹੈ ਕਿ ਜਾਗਰਾ, ਜਿੰਨੀ ਜਲਦੀ ਹੋ ਸਕਦਾ ਜਲੇਬੀਆਂ ਕੱਢ ਕੇ ਘਰ ਪਹੁੰਚਾ ਆਪਣੇ। ਤੇ ਜਾਗਰ ਗੱਲ ਸੁਣ ਕਹਿਣ ਲੱਗਦਾ ਹੈ ਕਿ ਕੀ ਲੱਗਦਾ ਬਹੁਤ ਹੀ ਕੋਈ ਖਾਸ ਖੁਸ਼ਖਬਰੀ ਹੈ ਸੰਧੂਆ, ਜੋ ਏਡੀ ਜਲਦੀ ਜਲੇਬੀਆਂ ਲੈ ਕੇ ਆਉਣ ਲਈ ਕਹਿ ਰਿਹਾ ਹੈ। ਤਾਂ ਸੰਦੀਪ ਵਿੱਚੋਂ ਬੋਲਦੇ ਹੋਏ ਆਖਦੀ ਹੈ ਕਿ ਤੂੰ ਜਲਦੀਆਂ ਜਲੇਬੀਆਂ ਨਾਲ ਘਰ ਪਹੁੰਚ, ਫਿਰ ਦੱਸ ਦੇ ਤੈਨੂੰ ਖੁਸ਼ਖਬਰੀ। ਜਾਗਰ ਗੱਲ ਸੁਣ ਆਖਦਾ ਕਿ ਬਸ ਤੁਸੀਂ ਘਰ ਪਹੁੰਚੋ ਸਹੀ, ਮੈਂ ਆਇਆ ਹੁਣੇ ਲੈ ਕੇ। ਜਾਗਰ ਦੀ ਗੱਲ ਸੁਣ ਸੰਧੂ ਕਹਿਣ ਲੱਗਦਾ ਹੈ, ਤੁਸੀਂ ਚਲੋ ਸਾਰੇ ਘਰ, ਮੈਂ ਕੈਲੇ ਹੋਰਾਂ ਵੱਲ ਹੋ ਆਵਾਂ। ਸੰਦੀਪ ਸਮਝ ਜਾਂਦੀ ਹੈ ਕਿ ਉਹ ਗੱਲ ਤੇ ਭਾਨੋ ਹੋਰਾਂ ਨੂੰ ਨਾਲ ਲੈ ਕੇ ਘਰ ਵੱਲ ਤੁਰ ਪੈਂਦੀ ਹੈ। ਸੰਧੂ ਕੈਲੇ ਦੇ ਘਰ ਪਹੁੰਚ ਕੇ ਰਾਣੋ ਤੇ ਕੈਲੇ ਨੂੰ ਬੁਲਾ ਕੇ ਆਖਣ ਲੱਗਦਾ ਹੈ, ਤੁਸੀਂ ਹਰਮਨ ਹੋਰਾਂ ਨੂੰ ਕਹੋ ਕਿ ਜਲਦੀ ਆ ਜਾਣ, ਸਾਡੇ ਵੱਲੋਂ ਪੂਰੀ ਤਿਆਰੀ ਹੈ, ਨਾਲੇ ਤੁਸੀਂ ਵੀ ਤਿੰਨੇ ਜਾਣੇ ਜਲਦੀ ਹੀ ਘਰ ਪਹੁੰਚੋ, ਤੁਹਾਡੇ ਲਈ ਵੀ ਛੋਟੀ ਜਿਹੀ ਪਾਰਟੀ ਦਾ ਪ੍ਰਬੰਧ ਕੀਤਾ ਅਸੀਂ, ਉਹਦੇ ਲਈ ਹੀ ਤੁਹਾਨੂੰ ਬੁਲਾਉਣ ਲਈ ਆਇਆ ਮੈਂ। ਬਾਕੀ ਜੋ ਵੀ ਗੱਲ ਆ ਤੁਸੀਂ ਘਰ ਆਓ, ਉੱਥੇ ਬੈਠੇ ਹੋਏ ਹੀ ਕਰਾਂਗੇ। ਤੇ ਕੈਲਾ ਆਖਦਾ ਹੈ ਕਿ ਤੂੰ ਚੱਲ ਸੰਧੂ ਬਾਈ, ਅਸੀਂ ਆਉਂਦੇ ਹਾਂ। ਜਲਦੀ ਆਉਂਦਾ ਕਹਿ ਕੇ ਸੰਧੂ ਚੱਲ ਪੈਂਦਾ ਹੈ ਤੇ ਕੈਲਾ ਰਾਣੋ ਨੂੰ ਆਖਦਾ ਹੈ ਕਿ ਤਿਆਰ ਹੋ ਜਾ ਜਲਦੀ, ਵੇਖਦੇ ਹਾਂ ਚੱਲ ਕੇ ਕਿ ਕੀ ਗੱਲ ਹੈ ਜੋ ਇਹ ਸਾਨੂੰ ਜਲਦੀ ਘਰ ਆਉਣ ਲਈ ਕਹਿ ਰਹੇ ਨੇ।
ਪ੍ਰੀਤੀ ਅਗਲੇ ਦਿਨ ਆਪਣੇ ਪਿੰਡ ਇਸ ਆਸ 'ਚ ਵਾਪਸ ਚਲੀ ਜਾਂਦੀ ਹੈ ਕਿ ਸੰਦੀਪ ਬੇਬੇ ਹੋਰੀਂ ਜ਼ਰੂਰ ਉਹਦੇ ਲਈ ਮਨਜੀਤ ਦਾ ਰਿਸ਼ਤਾ ਲੈ ਕੇ ਹੀ ਜਾਣਗੇ। ਨਿੱਕੀ ਵੀ ਆਪਦੇ ਬੇਬੇ ਬਾਪੂ ਨੂੰ ਸਾਰੀ ਗੱਲ ਦੱਸ ਦਿੰਦੀ ਹੈ। ਸਾਰੀਆਂ ਗੱਲਾਂ ਸੁਣਦਾ ਹੋਇਆ ਸੰਧੂ ਸੰਦੀਪ ਨੂੰ ਕਹਿਣ ਲੱਗਦਾ ਕਿ ਪਹਿਲਾਂ ਭਾਨੋ ਹੋਰਾਂ ਵੱਲ ਹੀ ਚੱਲ, ਮਨਜੀਤ ਦੀ ਗੱਲ ਪਹਿਲਾਂ ਕਰਦੇ ਹਾਂ, ਕਾਕੇ ਦਾ ਪਤਾ ਹੀ ਹੈ, ਹੋ ਹੀ ਜਾਣਾ ਹੈ। ਸੰਦੀਪ ਵੀ ਹਾਂ ਦਾ ਹੁੰਗਾਰਾ ਭਰਦੀ ਹੋਈ ਕਹਿ ਦਿੰਦੀ ਹੈ, ਤੁਸੀਂ ਸਹੀ ਕਹਿ ਰਹੇ ਹੋ, ਪਹਿਲਾਂ ਭਾਨੋ ਹੋਰਾਂ ਵੱਲ ਹੀ ਜਾਣਾ ਚਾਹੀਦਾ ਹੈ। ਸੰਧੂ ਸਾਰਿਆਂ ਨੂੰ ਲੈ ਕੇ ਦਲੀਪੇ ਹੋਰਾਂ ਵੱਲ ਚੱਲ ਪੈਂਦਾ ਹੈ। ਉਹਨਾਂ ਸਭ ਨੂੰ ਆਪਣੇ ਘਰ ਆਇਆਂ ਵੇਖ ਭਾਨੋ ਹੈਰਾਨ ਹੁੰਦੀ ਹੈ ਤੇ ਜੀ ਆਇਆਂ ਆਖ ਬੈਠਣ ਲਈ ਆਖਦੀ ਹੈ। ਸਾਰਿਆਂ ਦੇ ਬੈਠਣ ਤੋਂ ਬਾਅਦ ਮਨਜੀਤ ਨੂੰ ਆਵਾਜ਼ ਮਾਰਦੀ ਹੋਈ ਕਹਿਣ ਲੱਗਦੀ ਹੈ, ਬਾਹਰ ਆ, ਵੇਖ ਕੌਣ ਆਇਆ ਹੈ ਆਪਣੇ ਘਰੇ। ਮਨਜੀਤ ਵੀ ਉਹਨਾਂ ਨੂੰ ਘਰ ਆਇਆ ਵੇਖ ਹੈਰਾਨ ਹੋ ਜਾਂਦਾ ਹੈ। ਸਭਨਾਂ ਨੂੰ ਆ ਕੇ ਮਿਲਦਾ ਹੈ। ਭਾਨੋ ਸਭਨਾਂ ਲਈ ਪਾਣੀ ਲੈ ਕੇ ਆਉਂਦੀ ਹੈ, ਫਿਰ ਚਾਹ ਰੱਖ ਆਉਂਦੀ ਹੈ। ਮਨਜੀਤ ਕਹਿਣ ਲੱਗਦਾ, ਬੇਬੇ ਤੂੰ ਬੈਠ, ਮੈਂ ਵੇਖਦਾ ਹਾਂ ਚਾਹ ਨੂੰ। ਤਾਂ ਭਾਨੋ ਚੰਗਾ ਪੁੱਤ ਕਹਿ ਸੰਦੀਪ ਨਾਲ ਹੋ ਕੇ ਬੈਠ ਜਾਂਦੀ ਹੈ। ਸੰਦੀਪ ਉਸ ਨੂੰ ਕਹਿਣ ਲੱਗਦੀ ਕਿ ਭਾਨੋ ਤਿਆਰੀ ਕਰ ਲੈ ਨੂੰਹ ਲੈ ਕੇ ਆਉਣ ਦੀ, ਅਸੀਂ ਤਾਂ ਮਨਜੀਤ ਵਾਸਤੇ ਕੁੜੀ ਪਸੰਦ ਕਰ ਲਈ। ਉਹਨਾਂ ਦੀ ਗੱਲ ਸੁਣ ਦਲੀਪਾ ਬੋਲਦਾ ਹੈ, ਜੇ ਤੁਸੀਂ ਕੁੜੀ ਪਸੰਦ ਕੀਤੀ ਹੈ ਤਾਂ ਸਾਨੂੰ ਮਨਜ਼ੂਰ ਹੈ। ਪਰ ਮਨਜੀਤ ਉਹਨਾਂ ਵੱਲ ਵੇਖ ਝਿਜਕਣ ਲੱਗ ਜਾਂਦਾ ਹੈ। ਤਾਂ ਸੰਧੂ ਇੱਦਾਂ ਕਰਦਾ ਵੇਖ ਉਸ ਨੂੰ ਆਖਦਾ, ਪੁੱਤਰ ਝਿਜਕ ਨਾ, ਅਸੀਂ ਤੇਰੇ ਲਈ ਪ੍ਰੀਤੀ ਦਾ ਰਿਸ਼ਤਾ ਲੈ ਕੇ ਆਏ ਹਾਂ। ਪ੍ਰੀਤੀ ਦਾ ਨਾਂ ਸੁਣ ਮਨਜੀਤ ਥੋੜ੍ਹਾ ਜਿਹਾ ਖੁਸ਼ ਹੋ ਜਾਂਦਾ ਹੈ। ਸੰਦੀਪ ਭਾਨੂ ਹੋਰਾਂ ਨਾਲ ਸਾਰੇ ਗੱਲਬਾਤ ਕਰ ਪ੍ਰੀਤੀ ਦੇ ਰਿਸ਼ਤੇ ਬਾਰੇ ਕਹਿੰਦੀ ਹੈ ਕਿ ਜੇ ਤੁਹਾਨੂੰ ਮਨਜ਼ੂਰ ਹੈ ਤਾਂ ਮੈਂ ਦੋ ਕੁ ਦਿਨਾਂ ਬਾਅਦ ਪ੍ਰੀਤੀ ਦੇ ਘਰ ਜਾ ਕੇ ਗੱਲ ਕਰਾਂ ਇਸ ਰਿਸ਼ਤੇ ਲਈ। ਤਾਂ ਭਾਨੂ ਆਪਦੇ ਵੱਲੋਂ ਹਾਂ ਆਖਦੀ ਹੈ ਤੇ ਕਹਿ ਦਿੰਦੀ ਹੈ, ਤੁਸੀਂ ਕਰੋ ਗੱਲ, ਮੈਂ ਪ੍ਰੀਤੀ ਨੂੰ ਉਸੇ ਦਿਨ ਨੂੰਹ ਮੰਨ ਲਿਆ ਸੀ ਜਦੋਂ ਪਹਿਲੇ ਦਿਨ ਵੇਖਿਆ ਸੀ। ਭਾਨੂ ਹੋਰਾਂ ਵੱਲੋਂ ਹਾਂ ਸੁਣ ਕੇ ਮਨਜੀਤ ਵੀ ਖੁਸ਼ ਹੋ ਜਾਂਦਾ ਹੈ, ਪਰ ਉਹ ਸੋਚ ਰਿਹਾ ਸੀ ਜਿੰਨਾ ਚਿਰ ਆਪਣੇ ਸੁਪਨੇ ਨਹੀਂ ਪੂਰੇ ਕਰ ਲੈਂਦਾ ਓਨਾ ਟਾਈਮ ਵਿਆਹ ਕਰਵਾ ਹੀ ਨਹੀਂ ਸਕਦਾ। ਭਾਵੇਂ ਮਨਜੀਤ ਦੇ ਮਾਪਿਆਂ ਦੀ ਹਾਂ ਸੁਣ ਸੰਧੂ ਹੋਰੀਂ ਵਾਪਸ ਆ ਜਾਂਦੇ ਨੇ। ਹੁਣ ਅਗਲੇ ਦਿਨ ਪ੍ਰੀਤੀ ਦੇ ਪਿੰਡ ਵੱਲ ਜਾਣ ਦੀ ਸੋਚਦੇ ਨੇ। ਨਿੱਕੀ ਘਰ ਆ ਕੇ ਸਾਰੀ ਗੱਲ ਪ੍ਰੀਤੀ ਨੂੰ ਦੱਸ ਦਿੰਦੀ ਹੈ, ਆਖਦੀ ਹੈ ਕਿ ਕੱਲ੍ਹ ਨੂੰ ਸਾਰੇ ਤੇਰੇ ਘਰ ਆਏ ਨੇ ਬੇਬੇ ਬਾਪੂ ਨਾਲ ਗੱਲ ਕਰਨ ਲਈ। ਪ੍ਰੀਤੀ ਵੀ ਕਹਿ ਦਿੰਦੀ ਕਿ ਕੋਈ ਗੱਲ ਨਹੀਂ, ਜਾਣ ਦਿਓ, ਮੈਂ ਮਨਾ ਲੈਣਾ ਬੇਬੇ ਬਾਪੂ ਜੀ ਨੂੰ। ਤੇ ਅਗਲੇ ਦਿਨ ਸੰਧੂ ਹੋਰੀਂ ਪ੍ਰੀਤੀ ਦੇ ਘਰ ਜਾ ਕੇ ਸਾਰੀ ਗੱਲ ਕਰਦੇ ਹੋਏ ਉਹਨਾਂ ਦੇ ਮਾਪਿਆਂ ਨੂੰ ਮਨਾ ਲੈਂਦੇ ਆ। ਉਹ ਵੀ ਆਪਣੀ ਧੀ ਦੀ ਖੁਸ਼ੀ ਲਈ ਇਸ ਰਿਸ਼ਤੇ ਲਈ ਹਾਂ ਕਰ ਦਿੰਦੇ ਨੇ। ਸੰਧੂ ਹੋਰੀਂ ਸਾਰੀ ਗੱਲ ਨੂੰ ਸਾਫ਼ ਕਰਦੇ ਹੋਏ ਕਹਿ ਆਉਂਦੇ ਨੇ ਕਿ ਜਿਸ ਦਿਨ ਕਾਕੇ ਦੀ ਮੰਗਣੀ ਕਰਨੀ, ਉਸੇ ਦਿਨ ਮਨਜੀਤ ਦੀ ਵੀ ਮੰਗਣੀ ਨਾਲ ਹੀ ਕਰ ਦੇਣੀ ਹੈ। ਪ੍ਰੀਤੀ ਦੇ ਮਾਪੇ ਮੰਨ ਜਾਂਦੇ ਨੇ ਤੇ ਸੰਧੂ ਹੋਰੀਂ ਖੁਸ਼ੀ-ਖੁਸ਼ੀ ਵਾਪਸ ਆ ਜਾਂਦੇ। ਵਾਪਸ ਆ ਕੇ ਦਲੀਪ ਸਿੰਘ ਨੂੰ ਤਿਆਰੀ ਕਰਨ ਲਈ ਕਹਿ ਦਿੰਦੇ ਨੇ, ਬਸ 2 ਦਿਨਾਂ ਵਿੱਚ ਦੋਹਾਂ ਬੱਚਿਆਂ ਦਾ ਮੰਗਣਾ ਕਰ ਦੇਣਾ ਹੈ। ਦਲੀਪਾ ਵੀ ਹਾਂ 'ਚ ਹਾਂ ਮਿਲਾ ਦਿੰਦਾ ਹੈ। ਸਾਰਾ ਪਰਿਵਾਰ ਖੁਸ਼ ਹੁੰਦੇ ਹੋਏ ਅਗਲੀਆਂ ਤਿਆਰੀਆਂ 'ਚ ਜੁੜ ਜਾਂਦੇ ਨੇ। ਹੁਣ ਸਾਰੇ ਪਰਿਵਾਰ ਦੀਆਂ ਖੁਸ਼ੀਆਂ 'ਚ ਮਾਹੌਲ ਸੀ। ਹੁਣ ਸਾਰੇ ਪਰਿਵਾਰਾਂ 'ਚ ਖੁਸ਼ੀਆਂ ਦਾ ਮਾਹੌਲ ਸੀ। ਭਾਨੋ ਤੇ ਦਲੀਪਾ ਵੀ ਹੁਣ ਆਪਣੇ ਵੱਲੋਂ ਪੂਰੀਆਂ ਤਿਆਰੀਆਂ 'ਚ ਰੁੱਝੇ ਹੋਏ ਸੀ। ਨਵੇਂ ਕੱਪੜੇ ਲੈਣ ਲਈ ਉਹ ਸ਼ਹਿਰ ਜਾਂਦੇ ਰਹਿੰਦੇ ਤੇ ਘਰ ਨੂੰ ਵੀ ਸਾਫ਼ ਸੁਥਰਾ ਤੇ ਸੋਹਣਾ ਬਣਾਉਣ ਲਈ ਕਿੰਨਾ ਸਾਰਾ ਨਵਾਂ ਸਮਾਨ ਲੈ ਕੇ ਆਏ। ਮਨਜੀਤ ਨਾਲ ਜਾ ਕੇ ਮਨਜੀਤ ਵੀ ਬਹੁਤ ਖੁਸ਼ ਸੀ। ਉਹ ਵੀ ਪ੍ਰੀਤੀ ਨਾਲ ਗੱਲ ਕਰਦਾ ਰਹਿੰਦਾ ਤੇ ਉਹਦੇ ਸੂਟਾਂ ਨਾਲ ਮੈਚਿੰਗ ਸ਼ਰਟਾਂ ਲੈ ਕੇ ਆਇਆ, ਜੋ ਉਹਨੇ ਉਸ ਦਿਨ ਲਈ ਪਹਿਨਣੀਆਂ ਸੀ। ਪ੍ਰੀਤੀ ਦੇ ਘਰ ਵਿੱਚ ਵੀ ਤਿਆਰੀਆਂ ਚੱਲ ਰਹੀਆਂ ਸੀ। ਥੋੜ੍ਹੇ ਬਹੁਤ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਦੱਸ ਦਿੱਤਾ ਸੀ, ਆਉਣ ਲਈ ਕਿਹਾ ਸੀ। ਪ੍ਰੀਤੀ ਦੇ ਮੰਮੀ ਪਾਪਾ ਵੀ ਖੁਸ਼ ਸੀ।
ਪ੍ਰੀਤੀ ਲਈ ਕਿ ਉਸਨੂੰ ਵਧੀਆ ਪਰਿਵਾਰ ਮਿਲ ਰਿਹਾ ਹੈ, ਮੁੰਡਾ ਵੀ ਬਹੁਤ ਸਿਆਣਾ ਹੈ ਤੇ ਬਾਕੀ ਨਿੱਕੀ ਦੇ ਪਰਿਵਾਰ ਵਾਲੇ ਆਪ ਵਿੱਚ ਵਿਚੋਲੇ ਬਣ ਰਹੇ ਸੀ। ਪ੍ਰੀਤੀ ਵੀ ਨਿੱਕੀ ਨਾਲ ਗੱਲ ਕਰਦੀ ਰਹਿੰਦੀ ਸੀ, ਆਪਣੀ ਖੁਸ਼ੀ ਉਸਨੂੰ ਦੱਸਦੀ ਰਹਿੰਦੀ। ਨਿੱਕੀ ਵੀ ਹੁਣ ਉਸਨੂੰ ਭਾਬੀ ਕਹਿ ਕੇ ਹੀ ਬੁਲਾਉਂਦੀ। ਪ੍ਰੀਤੀ ਨੂੰ ਵੀ ਬਹੁਤ ਚੰਗਾ ਲੱਗਦਾ ਤੇ ਵਧੀਆ ਲੱਗਦਾ ਸੀ ਉਸਨੂੰ ਇੱਦਾਂ ਬੁਲਾਉਣਾ। ਸੰਧੂ ਨੇ ਦਲੀਪੇ ਨੂੰ ਕਹਿ ਦਿੱਤਾ ਸੀ ਕਿ ਪ੍ਰੋਗਰਾਮ ਆਪਾਂ ਇੱਕ ਪਾਸੇ ਹੀ ਕਰਾਂਗੇ, ਸਾਰੀ ਉਹਦੀ ਟੈਨਸ਼ਨ ਨਾ ਲੈ, ਆਪੇ ਮੈਂ ਕਰ ਲੈਣਾ ਸਭ ਕੁਛ। ਫਿਰ ਉਹ ਦੋਵੇਂ ਜਾਗਰ ਕੋਲ ਜਾ ਕੇ ਹਲਵਾਈ ਵਾਲਾ ਸਾਰਾ ਕੰਮ ਉਸਨੂੰ ਸਮਝਾ ਆਏ ਤੇ ਦੱਸ ਆਏ ਕਿ ਕਿੰਨੇ ਬੰਦਿਆਂ ਦਾ ਆਉਣਾ ਹੋਵੇਗਾ ਤੇ ਕੀ ਕੀ ਬਣਾਉਣਾ ਹੈ। ਬਾਕੀ ਉਹਨਾਂ ਨੂੰ ਜਾਗਰ ਦੇ ਕੰਮ 'ਤੇ ਪੂਰਾ ਭਰੋਸਾ ਤਾਂ ਪਹਿਲਾਂ ਹੀ ਹੈਗਾ ਸੀ। ਬਾਕੀ ਪਿੰਡ ਵਿੱਚ ਵੀ ਜਿਨ੍ਹਾਂ ਜਿਨ੍ਹਾਂ ਨੂੰ ਬੁਲਾਉਣਾ ਸੀ ਸਭ ਨੂੰ ਕਹਿ ਦਿੱਤਾ ਸੀ। ਕੁਝ ਘਰਾਂ 'ਚ ਸੰਦੀਪ ਤੇ ਭਾਨੋ ਆਪ ਗਈਆਂ ਸੀ ਇਸ ਖੁਸ਼ੀ ਦੀ ਘੜੀ 'ਚ ਸ਼ਰੀਕ ਹੋਣ ਲਈ ਕਹਿਣ ਵਾਸਤੇ। ਤਿਆਰੀਆਂ ਚੱਲ ਰਹੀਆਂ ਸੀ। ਕਾਕੇ ਨੇ ਆਪਣੇ ਕਮਰੇ ਨੂੰ ਸਾਫ਼ ਕਰਵਾ ਕੇ ਉਹਦੇ ਵਿੱਚ ਨਵਾਂ ਕੰਮ ਕਰਵਾ ਲਿਆ ਸੀ ਥੋੜ੍ਹਾ ਬਹੁਤ ਤੇ ਹੁਣ ਉਹ ਕਮਰਾ ਹੋਰ ਵੀ ਸੋਹਣਾ ਦਿਖਣ ਲੱਗਿਆ ਸੀ। ਉਹ ਹਰਮਨ ਨੂੰ ਆਪਣਾ ਕਮਰਾ ਦਿਖਾਉਣਾ ਚਾਹੁੰਦਾ ਸੀ ਤਾਂ ਜੋ ਉਹਦਾ ਕਮਰਾ ਦੇਖ ਕੇ ਹਰਮਨ ਵੀ ਖੁਸ਼ ਹੋ ਜਾਵੇ। ਉੱਧਰ ਹਰਮਨ ਹੋਰਾਂ ਵੱਲੋਂ ਸਾਰੀ ਪੈਕਿੰਗ ਹੋ ਗਈ ਸੀ। ਅਗਲੇ ਦਿਨ ਉਹਨਾਂ ਦਾ ਵੀ ਫਲਾਈਟ ਸੀ ਪੰਜਾਬ ਆਉਣ ਦੀ। ਹਰਮਨ ਬਹੁਤ ਹੀ ਜ਼ਿਆਦਾ ਖੁਸ਼ ਸੀ ਤੇ ਜਲਦੀ ਤੋਂ ਜਲਦੀ ਪੰਜਾਬ ਪਹੁੰਚ ਜਾਣਾ ਚਾਹੁੰਦੀ ਸੀ ਤੇ ਉਹਦੇ ਤੋਂ ਜ਼ਿਆਦਾ ਖੁਸ਼ ਉਹਦੇ ਮੰਮੀ ਪਾਪਾ ਸਨ ਜੋ ਬਹੁਤ ਸਮੇਂ ਬਾਅਦ ਪੰਜਾਬ ਆ ਰਹੇ ਸਨ ਤੇ ਉਸ ਤੋਂ ਵੀ ਜ਼ਿਆਦਾ ਖੁਸ਼ ਇਸ ਗੱਲ ਦੀ ਸੀ ਕਿ ਇਸ ਵਾਰ ਉਹ ਹਰਮਨ ਦੀ ਮੰਗਣੀ ਜੋ ਕਰਨ ਵਾਲੇ ਸਨ, ਉਹ ਵੀ ਉਸ ਪਰਿਵਾਰ ਵਿੱਚ ਜਿਨ੍ਹਾਂ ਨੂੰ ਉਹ ਜਾਣਦੇ ਵੀ ਸਨ ਤੇ ਪਤਾ ਵੀ ਸੀ ਕਿ ਇਸ ਤੋਂ ਚੰਗਾ ਰਿਸ਼ਤਾ ਹੋਰ ਕੋਈ ਵੀ ਹਰਮਨ ਲਈ ਨਹੀਂ ਮਿਲ ਸਕਦਾ ਸੀ। ਹਰਮਨ ਨੂੰ ਬੁਲਾ ਕੇ ਉਹਨਾਂ ਕੋਲ ਆਪਣੇ ਪੁੱਛਣ ਲੱਗੇ ਵੀ ਤਿਆਰੀਆਂ ਕਰ ਲਈਆਂ ਤੂੰ ਵੀ ਆਪਣੀਆਂ ਜਾਣ ਲਈ? ਤਾਂ ਹਰਮਨ ਵੀ ਖੁਸ਼ ਹੁੰਦੀ ਆਖਣ ਲੱਗੀ, ਹਾਂਜੀ ਮੰਮੀ, ਮੇਰੀ ਤਾਂ ਪੂਰੀ ਤਿਆਰੀ ਆ, ਬਸ ਦਿਲ ਕਰਦਾ ਜਲਦੀ ਉੱਠ ਕੇ ਪਿੰਡ ਚਲੀ ਜਾਵਾਂ। ਹਰਮਨ ਨੂੰ ਇੰਨਾ ਖੁਸ਼ ਵੇਖ ਉਹਦੇ ਮੰਮੀ ਕਹਿਣ ਲੱਗੇ, ਕਮਲੀ ਨਾ ਹੋਵੇ ਤਾਂ ਇਹ ਕੁੜੀ, ਵੇਖ ਕਿੰਨੀ ਕਾਹਲ ਪਈ ਐ ਇਹਨੂੰ ਜਾਣ ਦੀ। ਫਿਰ ਉਹਦੇ ਪਾਪਾ ਵੀ ਹੱਸਣ ਲੱਗੇ ਤੇ ਹਰਮਨ ਵੀ। ਫਿਰ ਕੁਲਵੀਰ ਨੇ ਆਪਣੇ ਬਾਪੂ ਜੀ ਨੂੰ ਫੋਨ ਕਰਕੇ ਕਹਿਣ ਲੱਗੇ, ਅਸੀਂ ਕੱਲ੍ਹ ਨੂੰ ਬੈਠ ਜਾਣਾ ਜਹਾਜ਼ 'ਤੇ, ਪਰਸੋਂ ਤੱਕ ਪਿੰਡ ਪਹੁੰਚ ਜਾਣਾ ਅਸੀਂ। ਬਾਪੂ ਜੀ ਕਹਿਣ ਲੱਗੇ ਕਿ ਅਸੀਂ ਆਈਏ ਤੁਹਾਨੂੰ ਲੈਣ ਲਈ ਏਅਰਪੋਰਟ, ਤਾਂ ਕੁਲਵੀਰ ਨੇ ਮਨ੍ਹਾ ਕਰ ਦਿੱਤਾ, ਤੁਸੀਂ ਰਹਿਣ ਦਿਓ ਆਉਣ ਲਈ, ਘਰ ਹੀ ਤਿਆਰੀ ਕਰੋ, ਅਸੀਂ ਆਪੇ ਹੀ ਆ ਜਾਣਾ ਏ ਗੱਡੀ ਕਰਵਾ ਕੇ ਉੱਥੋਂ। ਤੇ ਫਿਰ ਹੋਰ ਕਿੰਨਾ ਚਿਰ ਗੱਲਾਂ ਬਾਤਾਂ ਕਰਦੇ ਰਹੇ। ਫਿਰ ਕੁਲਵੀਰ ਨੇ ਬਾਪੂ ਜੀ ਨੂੰ ਕਿਹਾ, ਹੁਣ ਮੈਂ ਰੱਖਦੀ ਹਾਂ ਫੋਨ ਤੇ ਰਾਣੋ ਨੂੰ ਵੀ ਦੱਸ ਦੇਵਾਂ ਤੇ ਪੁੱਛ ਲਵਾਂ ਵੀ ਤਿਆਰੀ ਕਿਵੇਂ ਚੱਲ ਰਹੀ। ਬਾਪੂ ਜੀ ਹੱਸੇ ਤੇ ਕਹਿਣ ਲੱਗੇ ਵੀ ਪੁੱਛ ਲਾ ਮੇਰੀ ਧੀ ਨੂੰ, ਖੁਸ਼ ਆ ਉਹ ਵੀ ਬਹੁਤ ਵੀ ਮੇਰੀ ਭੈਣ ਆ ਰਹੀ ਹੈ। ਫਿਰ ਕੁਲਵੀਰ ਨੇ ਫੋਨ ਕੱਟ ਰਾਣੋ ਨੂੰ ਲਗਾ ਲਿਆ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੀਆਂ ਰਹੀਆਂ। ਫਿਰ ਰਾਣੋ ਨੇ ਹਰਮਨ ਨਾਲ ਗੱਲ ਕਰਵਾਉਣ ਲਈ ਕਿਹਾ। ਕੁਲਵੀਰ ਨੇ ਹਰਮਨ ਨੂੰ ਆਵਾਜ਼ ਮਾਰ ਕੇ ਫੋਨ ਫੜਾ ਦਿੱਤਾ। ਫਿਰ ਦੋਹੇਂ ਖਾਸਾ ਚਿਰ ਗੱਲਾਂ ਕਰਦੀਆਂ ਰਹੀਆਂ। ਹਰਮਨ ਦੇ ਪਾਪਾ ਨੇ ਕਿਹਾ ਵੀ ਮੇਰੀ ਵੀ ਗੱਲ ਕਰਵਾ ਦਿਓ ਮੇਰੇ ਸਾਂਢੂ ਨਾਲ, ਤਾਂ ਕੁਲਵੀਰ ਹੱਸਦੀ ਹੋਈ ਆਖਣ ਲੱਗੀ, ਜੀ ਜ਼ਰੂਰ ਜੀ, ਤੁਹਾਡੀ ਵੀ ਗੱਲ ਕਰਵਾਉਣੀ ਹੈ। ਤਾਂ ਹਰਮਨ ਨੂੰ ਕਿਹਾ ਕਿ ਮਾਸੀ ਨੂੰ ਕਹਿ ਵੀ ਮਾਸੜ ਜੀ ਨਾਲ ਗੱਲ ਕਰਵਾ ਦੇਣ ਤੇਰੇ ਪਾਪਾ ਦੀ। ਤਾਂ ਰਾਣੋ ਨੇ ਕੈਲੇ ਨੂੰ ਫੋਨ ਫੜਾ ਦਿੱਤਾ। ਹਰਮਨ ਨੇ ਪਾਪਾ ਹਰਮਨ ਦੇ ਪਾਪਾ ਵੀ ਗੱਲ ਕਰਨ ਲੱਗੇ ਕੈਲੇ ਨਾਲ ਤੇ ਗੱਲਾਂ ਗੱਲਾਂ 'ਚ ਕਹਿਣ ਲੱਗੇ ਵੀ ਸਾਡਾ ਸਮਾਨ ਵੀ ਤਿਆਰ ਕਰਕੇ ਰੱਖਿਓ। ਬਹੁਤ ਸਮਾਂ ਬੀਤ ਗਿਆ ਸਾਨੂੰ ਤਾਂ ਘਰ ਦੀ ਕੱਢੀ ਪੀਤੇ ਹੋਏ ਨੂੰ। ਤਾਂ ਕੈਲਾ ਹੱਸਦਾ ਹੋਇਆ ਕਹਿਣ ਲੱਗਾ, ਸੰਧੂ ਸਾਹਿਬ, ਤੁਸੀਂ ਆਓ ਤਾਂ ਸਹੀ, ਜੋ ਕਹੋਗੇ ਉਹ ਤੁਹਾਡੇ ਲਈ ਅਲੱਗ ਤੋਂ ਡਰੰਮ ਪਾ ਦਿਆਂਗੇ। ਫਿਰ ਦੋਵੇਂ ਹੱਸਣ ਲੱਗਦੇ ਤੇ ਫਿਰ ਕੈਲਾ ਸੰਧੂ ਬਾਰੇ ਦੱਸਣ ਲੱਗ ਜਾਂਦਾ ਵੀ ਬਹੁਤ ਵਧੀਆ ਤੇ ਨੇਕ ਆ, ਆਪਣੀ ਹਰਮਨ ਤਾਂ ਰਾਜ ਕਰੂ ਇੱਥੇ ਆ ਕੇ, ਤੁਸੀਂ ਬੇਫਿਕਰ ਰਹੋ ਇਹਦੇ ਵੱਲੋਂ ਤਾਂ। ਉਹ ਜਵਾਬ ਦਿੰਦੇ ਹੋਏ ਕਹਿਣ ਲੱਗਦੇ ਨੇ, ਤੁਹਾਡੇ ਹੁੰਦੇ ਹੋਏ ਸਾਨੂੰ ਲੋੜ ਆ ਫਿਕਰ ਕਰਨ ਦੀ, ਬਾਕੀ ਹਰਮਨ ਤੁਹਾਡੀ ਵੀ ਧੀ ਹੈਗੀ, ਤੁਸੀਂ ਮਾੜਾ ਤਾਂ ਕਦੇ ਸੋਚ ਹੀ ਨਹੀਂ ਸਕਦੇ ਉਸਦਾ। ਹਾਂ ਕਹਿ ਕੇ ਕੈਲਾ ਆਖਦਾ, ਸਾਹਿਬ ਜੀ ਜਲਦੀ ਆ ਜਾਓ ਤੁਸੀਂ ਫਿਰ। ਉਹ ਹੱਸਦੇ ਹੋਏ ਕਹਿਣ ਲੱਗੇ ਕਿ ਬਸ ਆਏ ਲਵੋ, ਤੁਸੀਂ ਕਰੋ ਤਿਆਰੀਆਂ। ਫਿਰ ਕਹਿ ਕੇ ਫੋਨ।